ਪੰਥਕ ਸਿਆਸਤ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ ਦੱਸਦੀ ਹੈ ਕਿ ਅੱਜ ਐ ਜੀ ਪੀ ਸੀ ਦੇ ਵੱਲੋਂ ਜੋ ਬਜਟ ਇਜਲਾਸ ਰੱਖਿਆ ਗਿਆ ਸੀ ਬਜਟ ਪੇਸ਼ ਕੀਤਾ ਗਿਆ ਤਾਂ ਉਸਤੇ ਬੀਬੀ ਜਗੀਰ ਕੌਰ ਨੇ ਵੱਡੇ ਸਵਾਲ ਚੁੱਕੇ ਨੇ ਦੱਸਦੀ ਹੈ ਕਿ ਸ਼੍ਰੋਮਣੀ ਕਮੇਟੀ ਵਜਟ ਇਜਲਾਸ ਉਪਰੰਤ ਬੀਬੀ ਜਗੀਰ ਕੌਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਬਾਕੀ ਧੜੇ ਵੱਲੋਂ ਦਿੱਤਾ ਮਤਾ ਜਿਹੜਾ ਸ਼੍ਰੋਮਣੀ ਕਮੇਟੀ ਵੱਲੋਂ ਸ਼ਾਮਲ ਨਹੀਂ ਕੀਤਾ ਗਿਆ ਜਿਸ ਕਾਰਨ ਬੀਬੀ ਜਗੀਰ ਕੌਰ ਨੇ ਰੋਸ ਜਿਹੜਾ ਪ੍ਰਗਟ ਕੀਤਾ ਇਸ ਸਬੰਧੀ ਉਹਨਾਂ ਨੇ ਕਿਹਾ ਕਿ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਜਦੋਂ ਅਸਤੀਫਾ ਦਿੱਤਾ ਸੀ ਤਾਂ ਉਹ ਨੈਤਿਕਤਾ ਤੇ ਆਧਾਰ ਤੇ ਦਿੱਤਾ ਸੀ ਪਰੰਤੂ ਹੁਣ ਉਹਨਾਂ ਦੀ ਨੈਤਿਕਤਾ ਕਿੱਥੇ ਗਈ ਉਹਨਾਂ ਨੇ ਕਿਹਾ ਕਿ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਤੋਂ ਬਾਅਦ ਉਹ ਉਹਨਾਂ ਚੰਗੇ ਤੇ ਵਧੀਆ ਕੰਮ ਕਰਨ ਦੀ ਉਮੀਦ ਸੀ ਪਰ ਅਜੇ ਆ ਨਹੀਂ ਦਿਖਾਈ ਦੇ ਰਿਹਾ ਉਹ ਪਹਿਲਾਂ ਵਾਲੇ ਰਾਤ ਇਹੀ ਚੱਲ ਰਹੇ ਨੇ ਇਸ ਸਬੰਧੀ ਬੀਬੀ ਜਗੀਰ ਕੌਰ ਨੇ ਅੱਗੇ ਜਦੋਂ ਸ਼੍ਰੋਣੀ ਕਮੇਟੀ ਬਜਟ اجلاس ਦੌਰਾਨ ਬੀਬੀ ਕਿਰਨ ਚੌਧਕੌਰ ਕੁਝ ਬੋਲਣ ਲੱਗੇ ਤਾਂ ਉਹਨਾਂ ਦਾ ਜਿਹੜਾ ਮਾਈਕ ਖੋ ਲਿਆ ਗਿਆ ਜਿਸ ਕਾਰਨ ਬਾਗੀ ਧੜੇ ਚ ਨਰਾਜਗੀ ਪਾਈ ਜਾ ਰਹੀ ਆ ਹੋਰ ਕੀ ਕੁਝ ਕਿਹਾ ਬੀਬੀ ਜਗੀਰ ਕੌਰ ਨੇ ਆਓ ਤੁਹਾਨੂੰ ਬੀਬੀ ਦੇ ਬਿਆਨ ਸੁਣਾ ਦਿੰਨੇ ਆ ਅੱਜ ਬੜਾ ਅਫਸੋਸ ਹੋਇਆ ਗੌਰਵ ਮਹਿਸੂਸ ਹਰ ਮੈਂਬਰ ਇਹ ਗੌਰਵ ਮਹਿਸੂਸ ਕਰਦਾ ਹੈ ਕਿ ਮੈਂ ਉਸ ਸੰਸਦਾ ਦਾ ਮੈਂਬਰ ਹੈ ਜਿਹੜੀ ਸੰਸਦਾ ਕੌਮ ਦੀ ਪਾਰਲੀਮੈਂਟ ਵਜੋਂ ਜਾਰੀ ਜਾਂਦੀ ਹੈ ਹਰ ਮੈਂਬਰ ਇਹ ਮਹਿਸੂਸ ਕਰਦਾ ਹੈ ਕਿ ਸ਼ੋਮਨੀ ਗੁਰਦਰਾ ਪ੍ਰੰਧ ਕਮੇਟੀ ਦੇ ਕਿਤੇ ਗੁਰਮਤ ਦਾ ਕਾਹਨ ਹੋਵੇ ਕਿਤੇ ਮर्यादा ਦੀ ਗੱਲ ਆਵੇ ਜਾਂ ਸਾਡੀ ਕੋਈ ਚਿੰਤਾ ਹੋਵੇ ਤੇ ਸਾਰੇ ਬੈਠ ਕੇ ਅਸੀਂ ਮਿਲ ਬੈਠ ਕੇ ਸੰਵਾਦ ਕਰੀਏ ਕਿ ਗੁਰਨਾਨ ਸਿੰਘ ਸਾਹਿਬ ਨੇ ਸਾਨੂੰ ਇਹ ਰੀਤ ਦਿੱਤੀ ਹੈ ਕਿ ਗੁਰਮਖ ਪੈਸੋ ਸਫਾ ਵਿਛਾਏ ਦੇ ਬਾਅਦ ਅਨੁਸਾਰ ਅਸੀਂ ਸਮਝ ਕਰ ਸਕੀਏ ਅਸੀਂ ਇਸੇ ਕਰਕੇ ਅਜੰਡੇ ਵਿੱਚ ਮਤਾ ਲਿਆਉਣ ਵਾਸਤੇ ਕੁਝ ਦਿਨ ਪਹਿਲਾਂ ਅਸੀਂ ਇੱਕ ਮਤਾ ਭੇਜਿਆ ਜਿਹਦੇ ਉੱਤੇ ਕੇਵਲ 42 ਮੈਂਬਰ ਨਹੀਂ ਅੱਜ ਵੱਖਰੀ ਗੱਲ ਹੈ ਕਿ ਮੈਂਬਰ ਉੱਥੇ ਚਾਪਲੂਸੀ ਕਰ ਰਹੇ ਸੀ ਲੇਕਿਨ ਬਹੁਤਾਤ ਮੈਂਬਰ ਕਹਿ ਰਹੇ ਸੀ ਜੋ ਹੋਇਆ ਗਲਤ ਹੋਇਆ ਇਵਨ ਚੀਫ ਸੈਕਟਰੀ ਨੇ ਕਿਹਾ ਜੋ ਹੋਇਆ ਗਲਤ ਹੋਇਆ ਪ੍ਰਧਾਨ ਨੇ ਪ੍ਰਧਾਨ ਨੇ ਕਿਹਾ ਜੋ ਹੋਇਆ ਗਲਤ ਹੋਇਆ ਮੈਂ ਪੁੱਛਦੀ ਹਾਂ ਕਿ ਪ੍ਰਧਾਨ ਜੀ ਨੇ ਕਿਹੜੀ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦਿੱਤਾ ਸੀ ਕੀ ਇਵਾਜ ਨੇ ਨਾਤਿਕਤਾ ਬਹਾਲ ਹੋ ਗਈ ਜਿਹੜੀ ਨਾਤਿਕਤਾ ਉਦੋਂ ਇਹਨਾਂ ਨੂੰ ਚੋਟ ਵੱਜੀ ਸੀ ਛੱਟ ਵੱਜੀ ਸੀ ਉਹ ਅੱਜ ਨਾਤਿਕਤਾ ਬਹਾਲ ਹੋ ਗਈ ਮੈਂ ਤੇ ਸਮਝਦੀ ਸੀ ਕਿ ਸ਼ਾਇਦ ਪ੍ਰਧਾਨ ਸਾਹਿਬ ਵਾਪਸ ਆ ਕੇ ਆਪਣੀ ਨਾਤਿਕਤਾ ਨੂੰ ਦਿਖਾਉਣਗੇ ਪਰ ਅੱਜ ਦੁੱਖ ਹੋਇਆ ਕਿ ਅਸੀਂ ਮਤਾ ਜਿਹੜਾ ਪਹਿਲਾਂ ਦਿੱਤਾ ਸੀ ਕਿ ਉਹਨੂੰ ਮਤੇ ਵਿੱਚ ਸ਼ਾਮਲ ਕੀਤਾ ਜਾਵੇ ਇੱਕ ਇੱਕ ਵਿਅਕਤੀ ਵੀ ਸਿਧਾਂਤ ਦੀ ਗੱਲ ਕਰੇ ਨਾ ਇੱਕ ਮੈਂਬਰ ਵੀ ਗੁਰਮਤ ਦੀ ਗੱਲ ਕਰੇ ਨਿਜ਼ਮਾ ਦੀ ਗੱਲ ਕਰੇ ਤਾਂ ਉਹਨੂੰ ਸੁਣਨਾ ਚਾਹੀਦਾ ਉਹਦੀ ਵਿਚਾਰ ਲੈਣੀ ਚਾਹੀਦੀ ਅਸੀਂ ਇੱਕੋ ਗੱਲ ਮੰਗੀ ਕਰਨ ਜੋਰ ਜੀ ਖੜੀ ਹੋਈ ਕਿ ਅਸੀਂ ਮਤਾ ਜਿਹੜਾ ਉਹ ਕਿੱਥੇ ਹੈ ਕਹਿੰਦੇ ਜੀ ਲਿਆਵਾਂਗੇ ਲੇਕਿਨ ਨਹੀਂ ਲਿਆਂਦਾ ਜਦੋਂ ਅਸੀਂ ਥੋੜਾ ਖੜੇ ਹੋ ਕੇ ਕਿਹਾ ਕਿ ਮਤਾ ਜਿਹੜਾ ਉਹ ਚਰਚਾ ਹੀ ਕਰਨੀ ਹੈ ਜਿਹੜੇ ਮੈਂਬਰ ਨਹੀਂ ਸ਼ਾਮਲ ਹੋਣਗੇ ਨਾ ਹੋਣ ਜਿਹੜੇ ਇਹਦੇ ਵਿਰੋਧ ਵਿੱਚ ਹੋਣਗੇ ਵਿਰੋਧ ਚ ਹੋ ਜਾਣ ਜਿਹੜੇ ਹੱਕ ਚ ਹੋਣਗੇ ਹੱਕ ਚ ਹੋ ਜਾਣ ਪ੍ਰਧਾਨ ਜੀ ਤੁਸੀਂ ਦੱਸੋ ਮੈਂ ਉੱਠ ਕੇ ਕਿਹਾ ਪ੍ਰਧਾਨ ਜੀ ਤੁਸੀਂ ਦੱਸੋ ਕੀ ਤੁਸੀਂ ਜਿਹੜੇ ਮਤੇ ਅਸੀਂ ਰੱਦ ਕਰਾਉਣ ਲਈ ਲੈਂਦੇ ਹੈ ਤੁਸੀਂ ਇਹਦੇ ਹੱਕ ਚ ਹੈਗੇ ਹੋ ਜੇ ਹਕਾਚਾ ਤਮੀ ਦਸਤ ਅਸੀਂ ਮੰਨ ਲਾ ਗੁਰਗਾਂ ਸਾਹਿਬ ਦੀ ਜੂਰੀ ਵਿੱਚ ਪਰ ਤਕਲੀਫ ਇਸ ਗੱਲ ਦੀ ਹੋਈ ਕਿ ਇਸ ਤਰ੍ਹਾਂ ਸਖਾ ਕੇ ਲਗਾਏ ਸੀ ਮੈਂਬਰਾਂ ਨੂੰ ਕਿ ਉਹ ਸਾਰੇ ਮੈਂਬਰ ਘੇਰਾ ਇਦਾਂ ਪਾ ਲਿਆ ਕਿ ਬੀਬੀ ਕਰਨਜੋਤ ਕੌਰ ਜੀ ਜੋ ਖੜੇ ਹੋਏ ਮਾਈਕ ਹੀ ਚੋੱਕੇ ਲੱਗੇ ਗੱਲ ਹੀ ਨਹੀਂ ਕਰ ਦਿੱਤੀ ਦੁੱਖ ਦੀ ਗੱਲ ਇਹ ਹੈ ਕਿ ਅਸੀਂ ਹੁਣ ਜਾ ਕੇ ਕਿੱਥੇ ਬੋਲੀਏ ਕਿ ਅਸੀਂ ਵੀ ਉਹਨਾਂ ਲੋਕਾਂ 'ਚ ਜਾ ਕੇ ਬੈਠੀਏ ਜਿੱਥੇ ਅਸੀਂ ਰੋਸ ਤਾਂ ਨਹੀਂ ਚੱਲ ਰਹੇ ਅਸਿਕ ਪੰਥ ਸਾਰੇ ਦੁਨੀਆ ਪਾਰ 'ਚ ਤਰਾ ਤਰਾ ਕਰ ਰਿਹਾ ਹੈ ਦੁਨੀਆ ਪਾਰ 'ਚ ਇਹਨਾਂ ਨੂੰ ਲਾਂਹਤਾ ਪਾ ਰਿਹਾ ਹੈ ਅਸੀਂ ਵੀ ਭਾਗੀਵਾਲ ਵਿੱਚ ਹੀ ਹਾਂ ਸਾਡਾ ਵੀ ਇਤਿਹਾਸ ਕਾਲਾ ਇਤਿਹਾਸ ਨਹੀਂ ਕਿਹਾ ਜਾਣਾ ਸਾਨੂੰ ਚਿੰਤਾ ਇਸ ਗੱਲ ਦੀ ਹੈ ਸੋ ਮੈਂ ਸਮਝੀ ਦੀ ਹੈ ਕਿ ਅੱਜ ਇਹਨਾਂ ਨੇ ਬੜੀ ਇੱਕ ਦੇ ਬਦਸਲੂਕੀ ਕੀਤੀ ਅਸੀਂ ਬੜੇ ਨਿਮਰਤਾ ਨਾਲ ਉੱਠ ਕੇ ਬਤਾ ਪਾਸ ਕਰ ਕੇ ਕਹਿਣ ਲੱਗੇ ਸੀ ਚਰਚਾ ਕਰੋ ਲੇਕਰ ਉਹਨਾਂ ਨੇ ਸੁਣਵਾਈ ਨਹੀਂ ਕੀਤੀ ਪ੍ਰਧਾਨ ਜੀ ਨੇ ਇਕਦਮ ਸਾਰੇ ਮਤੇ ਪੜਨੇ ਸ਼ੁਰੂ ਕਰਤੇ ਅਸੀਂ ਕਿਹਾ ਵੀ ਸੁਣੇ ਅਸੀਂ ਕਹਿੰਦਾ ਕੋਈ ਗੱਲ ਨਹੀਂ ਜੀ ਤੁਸੀਂ ਮਤੇ ਪੜੋ ਅਸੀਂ ਸੁਣਾਂਗੇ ਅਸੀਂ ਕੱਲਾ ਕੱਲਾ ਮਤਾ ਸੁਣਿਆ ਪੂਰੇ ਬਜਟ ਨੂੰ ਕੇ ਸਰਬਸੰਮਤੀ ਦੇ ਪ੍ਰਭਾਵ ਲੇਕਿਨ ਅਸੀਂ ਅੱਜ ਇਹ ਮਹਿਸੂਸ ਕੀਤਾ ਕਿ ਜੇ ਇਸ ਤਰ੍ਹਾਂ ਇਹਨਾਂ ਨੇ ਨਹੀਂ ਚਰਚਾ ਕਰਨੀ ਅਸੀਂ ਸਪੈਸ਼ਲ ਇਜਲਾਸ ਦੀ ਮੰਗ ਕਰਦੇ ਜੇ ਇਹ ਨਹੀਂ ਬੁਲਾਉਣਗੇ 15 ਦਿਨਾਂ ਚ ਫਿਰ ਅਸੀਂ ਆਪ 15 ਦਿਨਾਂ ਦਾ ਟਾਈਮ ਦੇ ਕੇ ਸੇ ਆਪਣਾ ਇਜਲਾਸ ਆਪ ਕਰਾਂਗੇ ਸਾਰੇ ਮੈਂਬਰ ਇਹ ਦੇਖੋ ਖੜੀ ਜਿਹੜੀ ਦੀ ਜੋ ਹੈ ਬਿਹੇਵੀਅਰ ਕੀਤਾ ਗਿਆ ਤੁਹਾਡੇ ਮੈਂਬਰ ਬੜਾ ਹੀ ਨਿੰਦਾਯੋਗ ਜੀ ਸ੍ਰੀ ਘਾਤਾ ਸਭ ਤੇਰਾ ਤਝੀਆਂ ਉਡਾਈਆਂ ਪਈਆਂ ਕਿਹੜਾ ਕਾਦਰ ਸਾਹਿਬ ਦਾ ਜਥੇਦਾਰ ਤੇ ਇੱਥੇ ਆਇਆ ਹੀ ਨਹੀਂ ਸਿੰਘ ਸਾਹਿਬ ਇਹ ਕਹਿੰਦੇ ਇਹਨਾਂ ਨੇ ਲਾਇਆ ਸਿੰਘ ਸਾਹਿਬ ਹੈਡ ਗ੍ਰੰਥੀਰੀ ਤੇ ਆਏ ਹੈ ਹੈ ਕੌਣ ਸੀ ਦੱਸੋ ਅਜਿਹੇ ਆਪ ਵੀ ਨੇ ਹਾਜ਼ਰ ਹੋ ਰਹੇ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੋ ਕੁਝ ਹੋਇਆ ਗਲਤ ਹੋਇਆ ਜੇ ਸ਼੍ਰੋਮਣੀ ਕਮੇਟੀ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਨਿਯਮਾਂ ਦੀ ਪਾਲਣਾ ਨਹੀਂ ਕਰੇਗੀ ਤਾਂ ਕੌਣ ਕਰੇਗਾ ਜੇ ਸ਼੍ਰੋਮਣੀ ਗੁਰਦਾਰਾ ਪ੍ਰੰਧਕ ਕਮੇਟੀ ਸਿਧਾਂਤਾਂ ਦਾ ਕਤਲ ਕਰੇਗੀ ਤੇ ਕੌਣ ਇਹਦੀ ਪਾਲਣਾ ਕਰੇਗਾ ਜੋ ਸਰਬਉੱਚਤਾ ਸ਼੍ਰੀ ਅਕਾਲ ਪੁਰਖ ਸਾਹਿਬ ਦੀ ਪ੍ਰਭੂਸਤਾ ਉਹਦੇ ਸਿਧਾਂਤ ਉਹਦੀ ਮਰਿਆਦਾ ਦਾ ਕਤਲ ਜੇ ਸ਼੍ਰੋਮਣੀ ਗੁਰਦਾਰਾ ਪ੍ਰੰਧਕ ਕਮੇਟੀ ਜਿਹੜੀ ਕਸਟੋਡੀਅਨ ਹੈ ਇਹ ਹੀ ਕਰੇਗੀ ਤੇ ਪਾਲਣਾ ਕੌਣ ਕਰੇਗਾ ਬਸ ਤੋਂ ਸਭ ਤੋਂ ਜਥੇਦਾਰ ਨੂੰ ਲੈ ਕੇ ਮਤਾ ਲਿਆਂਦਾ ਜਾਣਾ ਉਹ ਲਿਆਂਦਾ ਵੀ ਮਤਾ ਕਿ ਉਹ ਮਤਾ ਪ੍ਰਵਾਨ ਕਰਨ ਦੇ ਯੋਗ ਹੈ ਕੋਈ ਮਤਾ ਨਹੀਂ ਲੈਂਦਾ ਕੋਈ ਮਤਾ ਨਹੀਂ ਲੈਂਦਾ ਨਾ ਨਾ ਇਹ ਦੇਖਿਆ ਵਿਧਾਨ ਬਣਾਵਾਂਗੇ ਇਹਦਾ ਕਿਹੜੀ ਕਮੇਟੀਆਂ ਬਣੀਆਂ ਜੀ ਕਮੇਟੀ ਬਣਾਵਾਂਗੇ ਵਿਧਾਨ ਬਣਾਵਾਂਗੇ ਤੇ ਸਾਨੂੰ ਵੀ ਪਤਾ ਉਹਦੇ ਪਹਿਲਾਂ ਵੀ ਆਇਆ ਵਿਧਾਨਤੀ ਸਾਹਿਬ ਨੇ ਵੀ ਦਿੱਤਾ ਸੀ ਪਹਿਲਾਂ ਵੀ ਆਇਆ ਸੀ ਸੋ ਉਹ ਗੱਲ ਛੱਡੋ ਜਿਹੜੇ ਲਾਏ ਸੀ ਉਹਨਾਂ ਨੂੰ ਬੇਅਪਤ ਕੀਤਾ ਗਿਆ ਉਹਨਾਂ ਨੂੰ ਇੰਨਾ ਤੁਸੀਂ ਕਿਰਦਾਰ ਖੁਸ਼ੀ ਕੀਤੀ ਗਈ ਪਰਿਵਾਰਾਂ ਦੀ ਤਬਾਹ ਕਰਕੇ ਰੱਖ ਦਿੱਤਾ ਉਹਨਾਂ ਦੇ ਕੌਣ ਜ਼ਿੰਮੇਵਾਰ ਹੈ ਇੱਕ ਸੁਬਟਿਕ ਸਾਲੋਂ ਤੋਂ ਰੋਸ ਦਾ ਨਿੱ ਦਿੱਤਾ ਜਾ ਰਿਹਾ ਹਰ ਸਿੱਖ ਅੱਜ ਰੋਸ ਵਿੱਚ ਹੈ ਹਰ ਸਿੱਖ ਉਹ ਵੀ ਸਿੱਖ ਨਹੀਂ ਉਹ ਪੰਥਕ ਨੇ ਉਹ ਪੰਥੀ ਸ਼ਕਤੀ ਨੇ ਸਾਰੇ ਤੇ ਚ ਜੋ ਅਸੀਂ ਰੋਸ ਕਰ ਰਹੇ ਹਾਂ ਜੀ ਇਹ ਤਾਂ ਮਤਾ ਹੀ ਸਾਟਾ ਹੈ ਉਹ ਬਾਹਰ ਕਰ ਰਹੇ ਉਹ ਸਾਡੀ ਸਪੋਰਟ ਕਰ ਰਹੇ ਉਹ ਬਾਹਰ ਉਹ ਸਾਡੇ ਮਤੇ ਹੀ ਸਪੋਰਟ ਕਰ ਰਹੇ ਹੈ ਕਿਉਂਕਿ ਸਾਰੀ ਕਾਮ ਜਰੀ ਹੈ ਨਾ ਉਹ ਚਿੰਤਤ ਹੈ ਦੇਸ਼ ਵਿੱਚ ਤੇ ਵਿਦੇਸ਼ ਵਿੱਚ ਜਿੱਥੇ ਬੈਠੇ ਹੈ ਕਾਮ ਚਿੰਤਤ ਹੈ ਕਿ ਐਡੀ ਵੱਡੀ ਸੰਸਥਾ ਦਾ ਘਾਣ ਹੋ ਜੇ ਔਰ શ્રી ਕਾਤਾ ਸਾਈ ਸਰਪਚਤਾ ਦਾ ਐਡਾ ਵੱਡਾ ਨੁਕਸਾਨ ਹੋ ਜੇ ਉਹਦੀ ਮਾਨ ਮਰਿਆਦਾ ਤੇ ਅੱਜ 7 ਵਜੇ ਹੈ ਮੈਂ ਸਭੀ ਦੇ ਪ੍ਰਧਾਨ ਨੂੰ ਅੱਜ ਕੋਈ ਹੱਕ ਨਹੀਂ ਪ੍ਰਧਾਨਕ ਹੋਣ ਦਾ